ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਆਂਗੇ, ਜਿਹੜੀ ਆਪਾਂ ਨੇ ਤੁਹਾਨੂੰ ਕੋਟੀ ਦੱਸੀ ਸੀ ਨਾ ਗਰਮ ਕੱਪੜੇ ਦੀ, ਵੀ ਆਪਾਂ ਉਹਨੂੰ ਕਿਸ ਤਰ੍ਹਾਂ ਕਟਾਈ ਕਰ ਸਕਦੇ ਹਾਂ ਘਰ ਵਿੱਚ, ਹਨਾ, ਤੇ ਆਪਾਂ ਬਹੁਤ ਹੀ ਸਸਤੇ ਰੇਟ ਦੇ ਵਿੱਚ ਆਪਾਂ ਨਾ ਮਤਲਬ ਘਰ ਬਣਾ ਸਕਦੇ ਹਾਂ ਘੱਟ ਪੈਸਿਆਂ ਦੇ ਵਿੱਚ, ਠੀਕ ਹੈ ਜੀ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਹੁਣ ਤੁਹਾਨੂੰ ਸਟਿਚਿੰਗ ਵੀ ਦੱਸਾਂਗੇ ਨਾਲ ਦੀ ਨਾਲ ਵੀ ਆਪਾਂ ਸਟਿਚਿੰਗ ਕਿਸ ਤਰ੍ਹਾਂ ਕਰ ਸਕਦੇ ਆਂਗੇ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ, ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਜੀ, ਹੁਣ ਆਪਾਂ ਵੀਡੀਓ ਬਣਾਉਣੀ ਸ਼ੁਰੂ ਕਰ ਦਿਆਂਗੇ। ਸਭ ਤੋਂ ਪਹਿਲਾਂ ਆਪਾਂ ਨੇ ਜਿਹੜੇ ਬਾਹਾਂ ਦੇ ਵਿੱਚ ਜੋੜ ਪਾਏ ਸੀ ਨਾ, ਉਹਨਾਂ ਨੂੰ ਜੋੜਾਂ ਨੂੰ ਆਪਾਂ ਇਸ ਤਰ੍ਹਾਂ ਸਿਲਾਈ ਲਗਾਵਾਂਗੇ, ਠੀਕ ਹੈ ਜੀ। ਜੋੜ ਆਪਾਂ ਨੇ ਬਾਹਾਂ ਦੇ ਨਾਲ ਬਿਲਕੁਲ ਸਹੀ ਤਰੀਕੇ ਨਾਲ ਅਟੈਚ ਕਰ ਦੇਣੇ ਨੇ। 1-1 ਇੰਚ ਤੇ ਆਪਾਂ ਇੱਥੇ ਸਿਲਾਈ ਲਗਾਵਾਂਗੇ।
We've been waiting for so long. We've been waiting for this time to begin.
ਜਿਵੇਂ ਆਪਾਂ ਨੇ ਇੱਧਰਲੀ ਸਾਈਡ ਜੋੜ ਲਗਾਇਆ ਨਾ, ਇਸੇ ਤਰ੍ਹਾਂ ਹੀ ਸੇਮ ਆਪਾਂ ਜੋੜ ਉੱਧਰਲੀ ਸਾਈਡ ਵੀ ਲਗਾ ਲਾਂਗੇ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਣਾ ਜੋੜ ਲੱਗ ਕੇ ਕੰਪਲੀਟ ਹੋ ਜਾਊਗਾ। ਤੇ ਨਾ ਇਹ ਜਿਹੜਾ ਜੋੜ ਆ ਆਪਣਾ, ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਬੈਕ ਸਾਈਡ ਤੇ ਆਊਗਾ, ਫਰੰਟ ਤੇ ਨਹੀਂ ਆਊਗਾ ਇਹ ਜੋੜ, ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਨੇ ਨਾ ਦੋਨੇ ਸਾਈਡ ਤੇ ਬਾਹਾਂ ਤੇ ਨਾ ਜੋੜ ਲਗਾ ਲਏ ਜੀ। ਦੋਸਤੋ, ਆਪਾਂ ਇੱਕ ਗੱਲ ਤੁਹਾਨੂੰ ਹੋਰ ਦੱਸਣਾ ਚਾਹੁੰਦੇ ਆਂਗੇ ਵੀ ਜੇ ਤੁਸੀਂ ਹੈ ਨਾ ਇਸ ਤਰ੍ਹਾਂ ਦੇ ਕੱਪੜੇ ਦੇ ਉੱਪਰ ਸਿਲਾਈ ਲਗਾਉਣੀ ਹੈ ਨਾ, ਜਦੋਂ ਤੁਸੀਂ ਇਸ ਤਰ੍ਹਾਂ ਦੀ ਕੋਟੀ ਸਟਿਚ ਕਰਨੀ ਹੈ ਤਾਂ ਤੁਹਾਨੂੰ 5 ਤੇ ਬਖਾ ਰੱਖਣਾ ਪਊਗਾ। ਜੇ ਤੁਸੀਂ 1 ਤੇ ਬਖਾ ਰੱਖੋਗੇ ਨਾ, ਤੁਹਾਡਾ ਕੱਪੜਾ ਮਸ਼ੀਨ ਨੇ ਬਿਲਕੁਲ ਨਹੀਂ ਖਿੱਚਣਾ ਹੈਗਾ। ਤਾਂ ਕਰਕੇ ਆਪਾਂ ਤੁਹਾਨੂੰ ਦੱਸ, 5 ਨੰਬਰ ਤੇ ਤੁਸੀਂ ਨਾ ਆਪਣਾ ਬਖਾ ਕਰ ਲੈਣਾ ਤੇ ਫਿਰ ਤੁਸੀਂ ਸਿਲਾਈ ਲਗਾਉਣੀ ਆ। ਜਦੋਂ ਤੁਸੀਂ 5 ਨੰਬਰ ਤੇ ਸਿਲਾਈ ਲਗਾਓਗੇ ਨਾ ਕਰਕੇ, ਤਾਂ ਉਹਨੇ ਇੱਕ ਜਿੰਨੀ ਉਹ ਸਿਲਾਈ ਲਗਾਉਣੀ ਆ, 1 ਨੰਬਰ ਤੇ ਕਰੀ ਹੋਈ ਸਿਲਾਈ ਜਿੰਨੀ, ਠੀਕ ਹੈ ਜੀ। ਜੇ ਤੁਸੀਂ 1 ਤੇ ਕਰੋਗੇ, ਕੱਪੜਾ ਨਹੀਂ ਚੱਲਣਾ ਹੈਗਾ ਅੱਗੇ। ਹਾਂਜੀ ਦੋਸਤੋ, ਹੁਣ ਆਪਾਂ ਨੇ ਨਾ ਕੋਟੀ ਦੀ ਸਿਲਾਈ ਕਰਨੀ ਸ਼ੁਰੂ ਕਰ ਦੇਣੀ ਹੈ। ਜਦੋਂ ਪਹਿਲਾਂ ਆਪਾਂ ਨੇ ਨਾ ਤੀਰਿਆਂ ਦੀ ਸਿਲਾਈ ਲਗਾ ਲੈਣੀ ਹੈ ਇਸ ਤਰ੍ਹਾਂ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਨਾ ਆਪਾਂ ਨੇ ਅੰਦਰਲੀ ਸਾਈਡ ਆਪਾਂ ਨੇ ਸਿੱਧੀ ਰੱਖਣੀ ਆ ਦੋਨੇ ਸਾਈਡ, ਤੇ ਇਸ ਤਰ੍ਹਾਂ ਆਪਾਂ ਨੇ ਨਾ ਪਹਿਲਾਂ ਤੀਰਿਆਂ ਦੀ ਸਿਲਾਈ ਲਗਾ ਲੈਣੀ ਆ।
We've been waiting for so long. We've been waiting for this time to begin. We ain't getting any older.
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਤੀਰਿਆਂ ਦੀ ਸਿਲਾਈ ਆਪਾਂ ਨੇ ਨਾ ਡਬਲ ਕਰਕੇ ਲਗਾ ਦਿੱਤੀ ਹੈਗੀ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਨੇ ਨਾ 2 ਇੰਚ ਦੀ ਇਹ ਚੌੜੀ ਪੱਟੀ ਕੱਟ ਕੀਤੀ ਹੋਈ ਹੈਗੀ। ਜੇ ਤਾਂ ਤੁਹਾਡੇ ਕੋਲ ਲੈਂਥ ਇਹਦੀ ਸਹੀ ਆ ਰਹੀ ਹੈ ਨਾ, ਤਾਂ ਤੁਸੀਂ ਇਸ ਤਰ੍ਹਾਂ ਹੀ ਲਗਾ ਲਓ। ਜੇ ਲੈਂਥ ਨਹੀਂ ਸਹੀ ਆ ਰਹੀ ਨਾ, ਤਾਂ ਫਿਰ ਆਪਾਂ ਨੇ ਇਹਦੇ ਨਾਲ ਜੋੜ ਲਗਾ ਲੈਣਾ। ਹੁਣ ਆਪਾਂ ਰੇਬ ਪੱਟੀ ਲਗਾਉਣੀ ਸ਼ੁਰੂ ਕਰਾਂਗੇ ਨੈਕ ਤੇ। ਹੁਣ ਆਪਾਂ ਇੱਥੇ ਸਿਲਾਈ ਲਗਾਵਾਂਗੇ, 1-1 ਇੰਚ ਦੀ ਆਪਾਂ ਨੇ ਇੱਥੇ ਸਿਲਾਈ ਲਗਾਉਣੀ ਆ, ਠੀਕ ਹੈ ਜੀ।
We've been waiting for so long. We've been waiting for this time to begin. We ain't getting any older. I kinda feel a little younger.
Run away and embrace the day. The sun is out, won't go away.
ਆਹ ਦੇਖ ਸਕਦੇ ਹੋ ਤੁਸੀਂ, ਹੁਣ ਆਪਣਾ ਇਸ ਤਰ੍ਹਾਂ ਨਾ ਪੂਰਾ ਆਊਗਾ। ਤਾਂ ਹੁਣ ਆਪਾਂ ਇੱਥੇ ਸਿਲਾਈ ਲਗਾ ਕੇ ਕਵਰ ਕਰ ਦਾਂਗੇ ਸਾਰਾ। ਇਸ ਤਰ੍ਹਾਂ ਨਾ ਆਪਣੀ ਸਿਲਾਈ ਸਾਰੀ ਕੰਪਲੀਟ ਹੋ ਗਈ ਆ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਜੇ ਇੱਕ ਵਾਰ ਹੋਰ ਇਸ ਤਰ੍ਹਾਂ ਨਾਲ ਘੁਮਾਉਣਾ ਚਾਹੁੰਦੇ ਆ ਤਾਂ ਆਪਾਂ ਡਬਲ ਕਰ ਦਾਂਗੇ ਸਿਲਾਈ।
We've been waiting for so long. We've been waiting for this time to begin. We ain't getting any older.
ਇਸ ਤਰ੍ਹਾਂ ਨਾ ਹੁਣ ਆਪਾਂ ਇਹਨੂੰ ਅੰਦਰ ਨੂੰ ਫੋਲਡ ਕਰ ਦਾਂਗੇ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਸ ਤਰ੍ਹਾਂ ਫੋਲਡ ਕਰਕੇ ਕੰਪਲੀਟ ਕਰ ਦਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਨਾ ਆਪਾਂ ਨੇ ਰੇਵ ਲੀਰ ਲਗਾ ਲਈ ਸੀ ਤੇ ਇਸ ਤਰ੍ਹਾਂ ਆਪਾਂ ਨੇ ਨਾ ਕੰਪਲੀਟ ਕਰ ਲਿਆ। ਦੇਖ ਸਕਦੇ ਹੋ ਤੁਸੀਂ, ਜਿਹੜਾ ਜੋੜ ਲਗਾਇਆ ਸੀ ਉਹ ਵੀ ਨਹੀਂ ਦਿਖ ਰਿਹਾ ਹੈ ਨਾ ਇਸ ਤਰ੍ਹਾਂ। ਤੇ ਆਲੇ ਦੁਆਲੇ ਆਪਾਂ ਨੇ ਇਸ ਤਰ੍ਹਾਂ ਸਿਲਾਈ ਲਗਾ ਲਈ ਹੈ। ਬੈਕ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਆਸਾਨੀ ਦੇ ਨਾਲ ਆਪਾਂ ਨੇ ਇਸ ਤਰ੍ਹਾਂ ਨਾ ਸਿਲਾਈ ਲਗਾ ਕੇ ਕੰਪਲੀਟ ਕਰ ਲਿਆ। ਹੁਣ ਆਪਾਂ ਇਹਦੇ ਨਾਲ ਬਾਹਾਂ ਅਟੈਚ ਕਰਾਂਗੇ ਪਹਿਲਾਂ। ਹਾਂਜੀ ਦੋਸਤੋ, ਇਸ ਤਰ੍ਹਾਂ ਨਾ ਆਪਾਂ ਨੇ ਬਾਹਾਂ ਫੋਲਡ ਕਰ ਲੈਣੀਆਂ ਨੇ ਥੱਲਿਓਂ। ਇਸ ਤਰ੍ਹਾਂ ਆਪਾਂ ਨੇ ਬਾਹਾਂ ਫੋਲਡ ਕਰ ਲਈਆਂ, ਇਸੇ ਤਰ੍ਹਾਂ ਹੀ ਦੂਸਰੀ ਬਾਂਹ ਫੋਲਡ ਕਰ ਲਾਂਗੇ। ਹਾਂਜੀ ਦੋਸਤੋ, ਹੁਣ ਆਪਾਂ ਨੇ ਨਾ ਬਾਹਾਂ ਜਦੋਂ ਅਟੈਚ ਕਰ ਲੈਣੀਆਂ ਨੇ, ਅੰਦਰਲੀ ਸਾਈਡ ਆਪਾਂ ਨੇ ਸਿੱਧੀ ਰੱਖ ਲੈਣੀ ਆ ਬਾਂਹ ਦੀ ਵੀ ਤੇ ਹਨਾ ਕੋਟੀ ਦੀ ਵੀ, ਠੀਕ ਹੈ ਜੀ। ਤੇ ਜਿਹੜੀ ਫਰੰਟ ਕਾਟ ਆ ਹਨਾ, ਉਹ ਆਪਾਂ ਨੇ ਫਰੰਟ ਪੱਲੇ ਦੀ ਕਾਟ ਨਾਲ ਇਸ ਤਰ੍ਹਾਂ ਮਿਲਾ ਲੈਣੀ ਆ ਤੇ ਆਪਾਂ ਨੇ ਨਾ ਬਾਂਹ ਦਾ ਸੈਂਟਰ ਕਰ ਲੈਣਾ। ਸੈਂਟਰ ਕਰਿਆ ਜਿਹੜਾ ਆਪਾਂ ਨੇ ਨਾ, ਉਹ ਜਿਹੜੀ ਆਪਾਂ ਨੇ ਤੀਰੇ ਦੀ ਸਿਲਾਈ ਲਗਾਈ ਆ ਉਹਦੇ ਉੱਪਰ ਇਸ ਤਰ੍ਹਾਂ ਰੱਖ ਲੈਣਾ ਤੇ ਅੱਧੀ ਅੱਧੀ ਕਰਕੇ ਆਪਾਂ ਨੇ ਬਾਂਹ ਨੂੰ ਇਸ ਤਰ੍ਹਾਂ ਅਟੈਚ ਕਰ ਦੇਣਾ। ਚਾਹੇ ਤੁਸੀਂ ਇਹਨੂੰ ਸਾਰੀ ਨੂੰ ਵੀ ਇਸ ਤਰ੍ਹਾਂ ਇੱਕ ਸਿਲਾਈ ਦੇ ਵਿੱਚ ਹੀ ਕਰ ਸਕਦੇ ਹੋ ਅਟੈਚ, ਪਰ ਆਪਾਂ ਨਾ ਇਹਨੂੰ ਅੱਧੀ ਅੱਧੀ ਕਰਕੇ ਕਰਾਂਗੇ ਵੀ ਕਿਉਂਕਿ ਜਿਹੜਾ ਇਹਦਾ ਸੈਂਟਰ ਆ ਉਹ ਖਰਾਬ ਨਾ ਹੋ ਜਾਵੇ, ਇਸ ਕਰਕੇ। ਇਸੇ ਤਰ੍ਹਾਂ ਹੀ ਹੁਣ ਆਪਾਂ ਦੂਸਰੀ ਸਾਈਡ ਤੋਂ ਵੀ ਬਾਂਹ ਨੂੰ ਅਟੈਚ ਕਰਾਂਗੇ। ਇੱਧਰਲੀ ਸਾਈਡ ਤੋਂ ਹੀ ਸਾਰੀ ਸਿਲਾਈ ਆਪਾਂ ਲਗਾ ਕੇ ਲੈ ਜਾਵਾਂਗੇ, ਨਾਲੇ ਸਿਲਾਈ ਡਬਲ ਹੋ ਜੂਗੀ।
We've been waiting for so long. We've been waiting for this time to begin.
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਹੁਣ ਜਿਹੜਾ ਵੱਧ ਘੱਟ ਕੱਪੜਾ ਨਿਕਲਿਆ ਨਾ, ਉਹ ਆਪਾਂ ਨੇ ਇਸ ਤਰ੍ਹਾਂ ਕੱਟ ਕਰ ਦੇਣਾ, ਠੀਕ ਹੈ ਜੀ। ਕਿਉਂਕਿ ਆਪਾਂ ਨੇ ਇਸ ਕਰਕੇ ਹੀ ਨਹੀਂ ਸੀ ਲਗਾਈ ਵੀ ਕੱਪੜਾ ਹੈਗਾ ਹੈਵੀ, ਥੋੜ੍ਹਾ ਜਿਹਾ ਲਫ ਵੀ ਰਿਹਾ ਨਾ ਇਸ ਤਰ੍ਹਾਂ ਸਟ੍ਰੈਚੇਬਲ ਆ, ਤੇ ਇਸ ਕਰਕੇ ਆਪਾਂ ਨੇ ਅੱਧੀ ਅੱਧੀ ਕਰਕੇ ਲਗਾਈ ਸੀਗੀ। ਜੇ ਆਪਾਂ ਇੱਧਰਲੀ ਸਾਈਡ ਤੋਂ ਲਗਾ ਕੇ ਲੈ ਕੇ ਜਾਂਦੇ ਨਾ, ਤਾਂ ਆਪਣਾ ਜਿਹੜੀ ਬਾਂਹ ਆ ਉਹਦਾ ਸੈਂਟਰ ਖਰਾਬ ਹੋ ਜਾਣਾ ਸੀਗਾ, ਠੀਕ ਹੈ ਜੀ। ਇਸ ਕਰਕੇ ਆਪਾਂ ਅੱਧੀ ਅੱਧੀ ਕਰਕੇ ਲਗਾਈ ਆ। ਹੁਣ ਦੇਖ ਸਕਦੇ ਹੋ ਤੁਸੀਂ, ਬਾਂਹ ਆਪਣੀ ਲੱਗ ਗਈ ਆ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਬਸ ਸਿਲਾਈ ਲਗਾ ਦੇਣੀ ਹੈ ਇਹਦੀ, ਹੈ ਨਾ। ਪਹਿਲਾਂ ਆਪਾਂ ਦੂਸਰੀ ਬਾਂਹ ਅਟੈਚ ਕਰ ਲਈਏ। ਹਾਂਜੀ ਦੋਸਤੋ, ਇਸ ਤਰ੍ਹਾਂ ਨਾ ਆਪਾਂ ਨੇ ਬਾਹਾਂ ਲਗਾ ਕੇ ਕੰਪਲੀਟ ਕਰ ਲਈਆਂ ਨੇ ਦੋਨੇ ਸਾਈਡ ਦੀਆਂ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਨਾ ਇੱਥੇ ਮਾਰਕ ਕਰ ਲੈਣਾ ਜਿੰਨੀ ਆਪਣੀ ਮੂਹਰੀ ਹੈ, ਜਿੰਨੀ ਤੁਹਾਡੀ ਮੂਹਰੀ ਹੈ ਤੁਸੀਂ ਉਸ ਹਿਸਾਬ ਨਾਲ ਮਾਰਕ ਕਰ ਲੈਣਾ। ਆਪਾਂ ਨੇ 5 ਇੰਚ ਤੇ ਮਾਰਕ ਕੀਤਾ ਗਾ, ਠੀਕ ਹੈ ਜੀ। 5 ਇੰਚ ਤੇ ਮਾਰਕ ਕਰਨ ਤੋਂ ਬਾਅਦ ਫਿਰ ਜਿੰਨੀ ਤੁਹਾਡੀ ਚੈਸਟ ਆ ਨਾ, ਉਹਦਾ ਨਾਪ ਲਗਾ ਲੈਣਾ ਤੁਸੀਂ ਨੇ। ਫਿਰ ਉਸ ਹਿਸਾਬ ਨਾਲ ਨਾ ਇੱਕ ਵਾਰ ਦੇ ਵਿੱਚ ਹੀ ਆਪਾਂ ਸਿਲਾਈ ਲਗਾ ਦਾਂਗੇ। ਹਾਂਜੀ ਦੋਸਤੋ, ਆਪਾਂ 5 ਇੰਚ ਤੇ ਮਾਰਕ ਕਰ ਲਿਆ ਤੇ ਹੁਣ ਆਪਾਂ ਇੱਥੇ ਪਹਿਲਾਂ ਸਿਲਾਈ ਲਗਾਵਾਂਗੇ, ਸਿਲਾਈ ਨੂੰ ਕਰਾਂਗੇ ਪੱਕਾ, ਠੀਕ ਹੈ ਜੀ, ਇਸ ਤਰ੍ਹਾਂ।
We've been waiting for so long. We've been waiting for this time to begin. We ain't getting any older. I kinda feel a little younger.
ਇੱਧਰਲੀ ਸਿਲਾਈ ਲਗਾਈ ਹੈ, ਇਸੇ ਤਰ੍ਹਾਂ ਹੀ ਸੇਮ ਆਪਾਂ ਨੇ ਦੂਸਰੀ ਸਾਈਡ ਵੀ ਸਿਲਾਈ ਲਗਾ ਲੈਣੀ ਆ। ਹਾਂਜੀ ਦੋਸਤੋ, ਹੁਣ ਨਾ ਆਪਾਂ ਨੇ ਸਿਲਾਈਆਂ ਲਗਾ ਕੇ ਨਾ ਕੰਪਲੀਟ ਕਰ ਲਿਆ ਦੋਨੇ ਸਾਈਡ ਤੋਂ। ਦਿਖਾਵਾਂਗੇ ਆਪਾਂ ਤੁਹਾਨੂੰ ਫਿਰ ਵੀ ਕਿਵੇਂ ਬਣੀ ਹੈ ਆਪਣੀ ਕੋਟੀ। ਪਹਿਲਾਂ ਨਾ ਆਪਾਂ ਨੇ ਨੀਚੋਂ ਫੋਲਡ ਕਰ ਲੈਣਾ, ਠੀਕ ਹੈ ਜੀ। ਆਪਾਂ ਤੁਹਾਨੂੰ ਨੀਚੋਂ ਫੋਲਡ ਕਰਕੇ ਸਾਰਾ ਕੰਪਲੀਟ ਕਰਕੇ ਦਿਖਾਉਣੇ ਆਂਗੇ ਵੀ ਆਪਾਂ ਨੇ ਕਿਵੇਂ ਬਣਾਈ ਹੈ ਕੋਟੀ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਕੋਟੀ ਆਪਣੀ ਬਣ ਕੇ ਤਿਆਰ ਹੋ ਗਈ ਆ, ਬਹੁਤ ਹੀ ਵਧੀਆ ਲੱਗ ਰਹੀ ਆ ਬਣੀ ਹੋਈ। ਤੇ ਨੀਚੋਂ ਨਾ ਆਪਾਂ ਨੇ ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਨੀਚੇ ਤੋਂ ਨਾ ਆਪਾਂ ਨੇ ਇਸ ਤਰ੍ਹਾਂ ਫੋਲਡ ਕਰ ਦਿੱਤੀ ਹੈਗੀ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਕੋਟੀ ਆਪਣੀ ਬਣ ਕੇ ਬਿਲਕੁਲ ਸਹੀ ਤਰੀਕੇ ਨਾਲ ਤਿਆਰ ਆ, ਬਹੁਤ ਹੀ ਵਧੀਆ ਲੱਗ ਰਹੀ ਆ ਬਣੀ ਹੋਈ ਕੋਟੀ ਆਪਣੀ। ਤੇ ਨੀਚੋਂ ਨਾ ਆਪਾਂ ਨੇ ਇਸ ਤਰ੍ਹਾਂ ਫੋਲਡ ਕਰ ਦਿੱਤਾ, ਦੇਖ ਸਕਦੇ ਹੋ ਤੁਸੀਂ। ਤੇ ਬਾਜੂ ਨੇ ਜਿਹੜੀਆਂ ਉਹ ਵੀ ਆਪਾਂ ਨੇ ਇਸ ਤਰ੍ਹਾਂ ਅੰਦਰੋਂ ਫੋਲਡ ਕਰਤੀਆਂ ਸੀ, ਸਿਰਫ ਇੱਕ ਵਾਰੀ ਆਪਾਂ ਨੇ ਫੋਲਡ ਕਰਨਾ, ਜ਼ਿਆਦਾ ਵਾਰ ਨਹੀਂ। ਤੇ ਦੇਖ ਸਕਦੇ ਹੋ ਤੁਸੀਂ ਕੋਟੀ ਨਾ ਆਪਣੀ ਬਣ ਕੇ ਬਹੁਤ ਹੀ ਵਧੀਆ ਤਿਆਰ ਹੋ ਗਈ ਆ। ਤੇ ਬਹੁਤ ਹੀ ਵਧੀਆ ਇਹ ਫੈਬਰਿਕ ਆ, ਬਹੁਤ ਹੀ ਜ਼ਿਆਦਾ ਗਰਮ ਹੁੰਦਾ ਇਹ ਫੈਬਰਿਕ। ਘਰ ਵਿੱਚ ਵੀ ਆਪਾਂ ਨਾ ਇਸ ਤਰ੍ਹਾਂ ਬਣਾ ਕੇ ਕੋਟੀ ਪਾ ਸਕਦੇ ਆ, ਚਾਹੇ ਕੋਟ ਬਣਾ ਲਓ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ, ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।